ਕੰਗਣਾ ਰਣੌਤ ਨੂੰ ਮਾੜੇ ਕਹਿਣ ਵਾਲੇ ਆ ਮੇਰੀਆਂ ਗੱਲਾਂ ਜ਼ਰੂਰ ਸੁਣ ਲੈਣ। ਕੰਗਣਾ ਰਣੌਤ ਦਾ ਵਿਰੋਧ ਕਰਨ ਵਾਲੇ ਆ ਗੱਲਾਂ ਤੇ ਥੋੜ੍ਹਾ ਜਿਹਾ ਧਿਆਨ ਦੇ ਦੇਣ। ਪਹਿਲਾਂ ਤੇ ਮੈਂ ਕੰਗਣਾ ਰਣੌਤ ਜੀ ਤੁਹਾਡਾ ਬੜਾ ਬੜਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਜਿਹੜਾ ਤੁਸੀਂ ਸਿੱਖਾਂ ਨੂੰ ਨਿੰਦ ਰਹੇ ਆ, ਸਿੱਖਾਂ ਨੂੰ ਮਾੜਾ ਬੋਲਦੇ ਆ, ਆਤੰਕਵਾਦੀ ਬੋਲਦੇ ਆ ਤੇ ਨਾਲ ਹੀ ਤੁਸੀਂ ਉਹਨਾਂ ਨੂੰ ਖਾਲਿਸਤਾਨੀ ਬੋਲਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਇਹ ਵਾਕਈ ਆਤੰਕਵਾਦੀ ਆ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ, ਜਦੋਂ ਵੀ ਕੋਈ ਪੰਜਾਬ ਦੇ ਵਿਅਕਤੀ ਦਿੱਲੀ ਜਾਣ ਦੀ ਸੋਚਦੇ ਆ, ਉਹਨਾਂ ਨੂੰ ਰਾਹ ਦੇ ਵਿੱਚ ਰੋਕ ਲਿਆ ਜਾਂਦਾ। ਕੰਗਣਾ ਰਣੌਤ ਜੀ, ਧਿਆਨ ਦਿਆ ਜੇ, ਜਦੋਂ ਵੀ ਦਿੱਲੀ ਦੇ ਵਿੱਚ ਜਾਣ ਵਾਸਤੇ ਪੰਜਾਬ ਦੇ ਲੋਕ ਗੱਲ ਕਰਦੇ ਆ, ਉਹਨਾਂ ਨੂੰ ਰਾਹ ਦੇ ਵਿੱਚ ਰੋਕ ਲਿਆ ਜਾਂਦਾ। ਉਹ ਰਾਹ ਦੇ ਵਿੱਚ ਰੋਕ ਕੇ ਪੰਜਾਬ ਦੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਜ਼ਖਮੀ ਕਰ ਦਿੱਤਾ ਜਾਂਦਾ। ਹੁਣ ਕਦੇ ਪੰਜਾਬ ਦੇ ਲੋਕਾਂ ਨੇ ਅੱਗੋਂ ਕਿਸੇ ਨੂੰ ਜ਼ਖਮੀ ਕੀਤਾ? ਜੇਕਰ ਕੀਤਾ ਤੇ ਆਤੰਕਵਾਦੀ ਹੋਣਗੇ, ਤੇ ਜੇਕਰ ਨਹੀਂ ਕੀਤਾ ਫਿਰ ਆਤੰਕਵਾਦੀ ਨਹੀਂ ਹੋ ਸਕਦੇ। ਫਿਰ ਕੰਗਣਾ ਰਣੌਤ ਜੀ, ਜਦੋਂ ਇਹ ਦਿੱਲੀ ਜਾਂਦੇ ਆ, ਦਿੱਲੀ ਜਾਣ ਦੇ ਰਸਤੇ ਦੇ ਵਿੱਚ ਹੀ ਕਈ ਨੌਜਵਾਨ ਸ਼ਹੀਦ ਹੋ ਜਾਂਦੇ ਆ ਔਰ ਤੁਸੀਂ ਇਹਨਾਂ ਨੂੰ ਕਹਿੰਦੇ ਆ ਆਤੰਕਵਾਦੀ। ਹੁਣ ਮੈਂ ਤੁਹਾਨੂੰ ਇਹ ਗੱਲ ਕਹੂੰਗਾ ਕੰਗਣਾ ਰਣੌਤ ਜੀ, ਜੇਕਰ ਇਹ ਆਤੰਕਵਾਦੀ ਹੁੰਦੇ, ਜਦੋਂ ਇਹਨਾਂ ਦੇ ਪਾਣੀ ਦੀਆਂ ਬੁਛਾੜਾਂ ਪੈਂਦੀਆਂ, ਅੱਗੋਂ ਇਹਨਾਂ ਕੋਲ ਵੀ ਪਾਣੀ ਵਾਲੇ ਟੈਂਕ ਹੋਣ, ਪਰ ਇਹੋ ਜਿਹਾ ਕੁਝ ਨਹੀਂਗਾ। ਕਿਉਂ ਸਾਨੂੰ ਬਦਨਾਮ ਕਰਨ ਤੇ ਲੱਗੇ ਹੋਏ ਹੋ? ਕਿਉਂ ਸਾਡਾ ਚਿਹਰਾ ਜਿਹੜਾ ਇੰਡੀਆ ਦੇ ਵਿੱਚ ਨਿੰਦਣ ਵਾਸਤੇ ਲੱਗੇ ਹੋਏ ਹੋ? ਤੁਸੀਂ ਸਿੱਖਾਂ ਦੇ ਸਿਰ ਤੋਂ ਖਾਂਦੇ ਆ, ਸਿੱਖਾਂ ਨੂੰ ਨਿੰਦ ਕੇ ਖਾਂਦੇ ਆ, ਸਿੱਖਾਂ ਨੂੰ ਸਲਾਹ ਕੇ ਖਾਂਦੇ ਆ। ਜੇਕਰ ਅੱਜ ਤੇਰੇ ਕੋਲ ਐਮਪੀ ਦੀ ਸੀਟ ਆ ਨਾ ਜਿਹੜੀ, ਉਹ ਵੀ ਤੈਨੂੰ ਸਿੱਖਾਂ ਨੇ ਬਖਸ਼ੀ ਹੋਈ ਆ, ਪੰਜਾਬ ਦੇ ਲੋਕਾਂ ਨੇ ਬਖਸ਼ੀ ਹੋਈ ਆ। ਨਹੀਂ ਤੈਨੂੰ ਕਿਹਨੇ ਟਿਕਟ ਦੇਣੀ ਸੀ ਬੀਬੀ, ਤੇ ਤੈਨੂੰ ਕਿਹਨੇ ਚੋਣ ਲੜਾਉਣੀ ਸੀ? ਜੇਕਰ ਪੰਜਾਬ ਦੇ ਕਿਸਾਨਾਂ ਨੂੰ ਮਾੜਾ ਕਿਹਾ, ਪੰਜਾਬ ਦੇ ਲੋਕਾਂ ਨੂੰ ਮਾੜਾ ਕਿਹਾ ਤੇ ਤੁਹਾਨੂੰ ਟਿਕਟ ਦੇਤੀ, ਤੁਹਾਨੂੰ ਜਿਤਾਤਾ। ਜੇਕਰ ਪੰਜਾਬ ਦੇ ਲੋਕਾਂ ਨੂੰ ਸਲਾਹਿਆ ਹੁੰਦਾ, ਜੇਕਰ ਇਹਨਾਂ ਨੂੰ ਨਿੰਦਿਆ ਨਾ ਹੁੰਦਾ ਤੇ ਤੁਹਾਨੂੰ ਇਹ ਟਿਕਟ ਨਹੀਂ ਮਿਲਣੀ ਸੀ। ਕਹਿਣ ਤੋਂ ਭਾਵ ਸਿੱਖਾਂ ਤੋਂ ਹੁਣ ਤੁਸੀਂ ਮੰਤਰੀ ਬਣਨ ਦੀ ਸੋਚ ਰਹੇ ਆ ਕਿ ਸਿੱਖਾਂ ਨੂੰ ਹੋਰ ਨਿੰਦਾਂ, ਹੋਰ ਨਿੰਦਾਂ, ਹੋਰ ਨਿੰਦਾਂ। ਤੁਸੀਂ ਕਦੇ ਵੇਖਿਆ ਜਿਹੜੇ ਆਤੰਕਵਾਦੀ ਆਉਂਦੇ ਆਪਣੇ ਦੇਸ਼ ਦੇ ਵਿੱਚ? ਅਸੀਂ ਆਤੰਕਵਾਦੀ ਨਹੀਂ ਗੇ ਬੀਬੀ, ਸਾਨੂੰ ਬਦਨਾਮ ਨਾ ਕਰ। ਅਸੀਂ ਦੇਸ਼ ਦੇ ਆ, ਅਸੀਂ ਇਸੇ ਦੇਸ਼ ਦੇ ਆ। ਜਿਹੜੇ ਦੇਸ਼ ਦੇ ਲੀਡਰ ਆ, ਉਹ ਸਾਡੇ ਆ, ਸਾਨੂੰ ਇੰਜ ਨਾ ਨਿੰਦੋ। ਜਿਹੜੇ ਸਾਡੇ ਦੇਸ਼ ਦੇ ਵਿੱਚ ਆਤੰਕਵਾਦੀ ਹਮਲੇ ਹੋ ਜਾਂਦੇ ਆ, ਉਹ ਸੈਂਕੜੇ ਹਿਸਾਬ ਦੇ ਨਾਲ ਜ਼ਿੰਦਗੀਆਂ ਤਬਾਹ ਕਰ ਦਿੰਦੇ ਆ। ਕੰਗਣਾ ਰਣੌਤ ਜੀ, ਕੀ ਕਦੇ ਪੰਜਾਬ ਦੇ ਵਿੱਚੋਂ ਜਦੋਂ ਦਿੱਲੀ ਆਪਦੇ ਮੰਗਾਂ ਮੰਗਣ ਜਾਂਦੇ ਆ, ਜਾਂ ਕਿਤੇ ਪੰਜਾਬ ਦੇ ਲੋਕਾਂ ਨੇ ਜਾਂ ਪੰਜਾਬ ਦੇ ਸਿੱਖਾਂ ਨੇ ਕਦੇ ਬੰਬ ਫੋੜਿਆ ਜਾਂ ਕਦੇ ਇਹਨਾਂ ਨੇ ਕੁਝ ਕੀਤਾ ਕਿ ਕਿਉਂ ਬਦਨਾਮ ਕਰਨ ਤੇ ਲੱਗੇ ਹੋਏ ਹੋ? ਮੈਂ ਕੇਂਦਰ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਪੰਜਾਬ ਵਿੱਚ ਕਈ ਵਾਰ ਆਏ ਆ, ਇਹ ਤਾਂ ਸਾਨੂੰ ਤੁਸੀਂ ਆਤੰਕਵਾਦੀ ਦੱਸੀ ਜਾਂਦੇ ਆ। ਔਰ ਦੂਸਰਾ ਨੰਬਰ, ਜਦੋਂ ਜਿਹੜੇ ਇਹਨਾਂ ਤੇ ਲਾਠੀ ਚਾਰਜ ਕਰਦੇ ਆ, ਇਹਨਾਂ ਨੂੰ ਦਿੱਲੀ ਜਾਣ ਤੋਂ ਰੋਕਦੇ ਆ, ਸਭ ਤੋਂ ਪਹਿਲਾਂ ਇਹ ਉਹਨਾਂ ਨੂੰ ਰੋਟੀ ਖਵਾ ਦਿੰਦੇ ਆ, ਉਹਨਾਂ ਨੂੰ ਇਹ ਪਾਣੀ ਪਿਆਉਂਦੇ ਆ। ਤੇ ਤੁਸੀਂ ਹਲੇ ਵੀ ਦੱਸੋ ਕਿ ਜਿਹੜੇ ਇੰਨੀ ਨਿਮਰਤਾ ਕਿਹਦੇ ਵਿੱਚ ਆ ਕਿ ਡਾਂਗਾਂ ਖਾਣ ਵਾਲੇ ਡਾਂਗਾਂ ਮਾਰਨ ਵਾਲਿਆਂ ਦਾ ਢਿੱਡ ਭਰਦੇ ਹੋਣ? ਇਹ ਗੱਲ ਬਿਲਕੁਲ ਗਲਤ ਆ। ਔਰ ਮੈਂ ਪੰਜਾਬ ਦੇ ਜਿੰਨੇ ਵੀ ਭਰਾ ਸਮਝਦਾਰ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਵੇਖੋ ਹੈਗੇ ਤਾਂ ਸਾਰੇ ਹੀ ਸਮਝਦਾਰ ਆ, ਪਰ ਮੈਂ ਸਾਰੇ ਸਿੱਖ ਭਰਾਵਾਂ ਨੂੰ ਬੇਨਤੀ ਕਰਦਾ, ਮੈਂ ਕੰਗਣਾ ਰਣੌਤ ਦੀਆਂ ਦੋ ਕੁ ਇੰਟਰਵਿਊ ਸੁਣੀਆਂ, ਜਿਹਦੇ ਵਿੱਚ ਇਹਨੇ ਇਹ ਕਿਹਾ ਕਿ ਮੈਨੂੰ ਸਿੱਖਾਂ ਨੇ ਮਾੜਾ ਬੋਲਿਆ, ਇੱਥੋਂ ਇਹਨਾਂ ਨੇ ਮਾੜਾ ਬੋਲਿਆ, ਉਹਨਾਂ ਨੇ ਮਾੜਾ ਬੋਲਿਆ, ਇਹਨਾਂ ਨੇ ਮਾੜਾ ਬੋਲਿਆ, ਮੈਨੂੰ ਇਹੋ ਜਿਹੇ ਬੋਲਦੇ ਆ, ਮੈਨੂੰ ਉਹੋ ਜਿਹੇ ਬੋਲਦੇ ਆ। ਬਾਈ ਜੀ, ਇਹਨੂੰ ਤੁਸੀਂ ਮੰਦਾ ਚੰਗਾ ਨਾ ਬੋਲੋ। ਇਹ ਆਪਾਂ ਨੂੰ ਮੰਦਾ ਚੰਗਾ ਬੋਲ ਕੇ, ਆਪਾਂ ਨੂੰ ਭੜਕਾ ਕੇ, ਇਹਨੂੰ ਵੀ ਚੰਗੀ ਤਰ੍ਹਾਂ ਪਤਾ ਵੀ ਇਹਨੂੰ ਵਰਤਿਆ ਜਾ ਰਿਹਾ, ਪਰ ਇਹ ਬੀਬੀ ਸਿੱਖਾਂ ਨੂੰ ਮਾੜਾ ਬੋਲ ਕੇ ਆਪਦੀ ਮੰਤਰੀ ਕੁਰਸੀ ਪੱਕੀ ਕਰਨੀ ਚਾਹੁੰਦੀ ਆ। ਜਿਵੇਂ ਇਹਨੇ ਐਮਪੀ ਦੀ ਟਿਕਟ ਪੱਕੀ ਕਰ ਲਈ, ਜਿਵੇਂ ਐਮਪੀ ਦੀ ਸੀਟ ਪੱਕੀ ਕਰ ਲਈ। ਕੰਗਣਾ ਰਣੌਤ ਸਿੱਖਾਂ ਨੂੰ ਮਾੜਾ ਦੱਸਣ ਤੇ ਲੱਗੀ ਹੋਈ ਆ। ਕੰਗਣਾ ਰਣੌਤ ਇਹ ਤਾਂ ਨਹੀਂ ਦੱਸ ਰਹੀ ਕਿ ਪੰਜਾਬ ਦੇ ਵਿੱਚ ਨਸ਼ਾ ਸਿਰ ਤੇ ਚੜ੍ਹਿਆ ਪਿਆ ਔਰ ਜਿਹੜਾ ਨਸ਼ਾ ਉਹ ਨੌਜਵਾਨਾਂ ਦਾ ਘਾਣ ਕਰ ਰਿਹਾ। ਬੀਬੀ, ਇਸ ਮਸਲੇ ਤੇ ਕਿਉਂ ਨਹੀਂ ਬੋਲਦੇ? ਜਿਹੜੇ ਆ ਸਿੱਖਾਂ ਨੂੰ ਮਾੜਾ ਬੋਲਣ ਦੀ ਬਜਾਏ ਔਰ ਆ ਫਿਲਮਾਂ ਕੱਢਣ ਦੀ ਬਜਾਏ, ਤੁਹਾਡੀ ਹੁਣ ਐਮਪੀ ਦੀ ਤਨਖਾਹ ਵੀ ਹੁੰਦੀ ਆ, ਤੁਹਾਡੇ ਨਾਲ ਫੋਰਸਾਂ ਵੀ ਲਵਾਤੀਆਂ। ਮੇਰੇ ਖਿਆਲ ਦੇ ਵਿੱਚ ਹਿਮਾਚਲ ਤੋਂ ਤੁਸੀਂ ਮੰਡੀ ਤੋਂ ਹੀ ਜਿੱਤੇ ਹੋਏ ਆ। ਉਹਨਾਂ ਮੰਡੀ ਵਾਲੇ ਲੋਕਾਂ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਉਹਨਾਂ ਦੇ ਪੱਖ ਦੀਆਂ ਗੱਲਾਂ ਕਰੋ, ਤੁਸੀਂ ਉਹਨਾਂ ਨੂੰ ਅੱਗੇ ਲਿਜਾਣ ਦੀਆਂ ਗੱਲਾਂ ਕਰੋ, ਉਹਨਾਂ ਦੇ ਬੱਚਿਆਂ ਨੂੰ ਸਿੱਖਿਆ ਦੇਣ ਦੀ ਗੱਲ ਕਰੋ। ਉਹਨਾਂ ਤੇ ਤਾਂ ਤੁਹਾਡਾ ਦਬਦਬਾ, ਉਹਨਾਂ ਕੰਮਾਂ ਤੇ ਤਾਂ ਤੁਸੀਂ ਰੌਲਾ ਨਹੀਂ ਪਾਉਂਦੇ। ਜਿਹੜਾ ਭਾਈਚਾਰਾ ਤੋੜਦਾ ਹੋਵੇ, ਉਹ ਤੁਸੀਂ ਓਏ ਜਿਹੜਾ ਕਹਿ ਲਓ ਕਿ ਤੁਸੀਂ ਇੱਕ ਦੂਜੇ ਨੂੰ ਭੰਡਣ ਤੇ ਲੱਗੇ ਹੋਏ ਹੋ। ਇਹ ਮੇਰੀ ਇੰਨੀ ਕੁ ਬੇਨਤੀ ਆ ਕਿ ਅਸੀਂ ਕੋਈ ਆਤੰਕਵਾਦੀ ਨਹੀਂ ਗੇ। ਅਸੀਂ ਭਰਾਵਾ, ਜਿਹੜਾ ਬੰਦਾ ਹੱਕ ਮੰਗਦਾ, ਕੀ ਉਹੀ ਆਤੰਕਵਾਦੀ ਹੁੰਦਾ? ਫਿਰ ਆਹ ਜਿਹੜਾ ਹੁਣ ਕਲਕੱਤੇ ਦੇ ਵਿੱਚ ਇੱਕ ਡਾਕਟਰ ਦੇ ਨਾਲ ਇੰਨਾ ਭੈੜਾ ਹੋਇਆ ਤਾਂ ਸਾਰੇ ਦੇਸ਼ ਦੇ ਲੋਕਾਂ ਨੇ ਹੱਥਾਂ ਤੇ ਮੋਮਬੱਤੀਆਂ ਚੱਕ ਲਈਆਂ ਸੀ। ਕੀ ਫਿਰ ਉਹ ਸਾਰੇ ਹੀ ਆਤੰਕਵਾਦੀ ਹੋ ਗਏ? ਹੱਕ ਮੰਗਣਾ ਇਹ ਕਿੰਨਾ ਕੁ ਆਤੰਕਵਾਦੀ ਸਟੇਟ ਦੇ ਵਿੱਚ ਤੁਸੀਂ ਇਹਨਾਂ ਨੂੰ ਆਤੰਕਵਾਦੀ ਕਹਿੰਦੇ ਨਾ ਪੰਜਾਬ ਵਾਲਿਆਂ ਨੂੰ, ਪੰਜਾਬ ਦੇ ਵਿੱਚ ਇਹੋ ਜਿਹੀ ਘਟਨਾ ਹਲੇ ਤੱਕ ਨਹੀਂ ਵਾਪਰੀ ਜਿੱਡੀਆਂ ਜਿੱਡੀਆਂ ਦਰਿੰਦਗੀਆਂ ਦੂਜੀਆਂ ਸਟੇਟਾਂ 'ਚ ਵਿਖਾਈਆਂ ਗਈਆਂ। ਉਹ ਉੱਥੋਂ ਦਾ ਵਿਰੋਧ ਕਰੋ, ਉਹਨਾਂ ਦਾ ਵਿਰੋਧ ਕਰੋ ਜਿਹੜੇ ਦੇਸ਼ ਦੇ ਵਿੱਚ ਇਹੋ ਜਿਹੇ ਕੰਮ ਹੋ ਰਹੇ ਆ, ਤੇ ਜਿਨ੍ਹਾਂ ਦੀ ਮੌਜੂਦਾ ਸਰਕਾਰ ਆ ਉਹਨਾਂ ਦਾ ਵਿਰੋਧ ਕਰੋ। ਇਹਨਾਂ ਦਾ ਵਿਰੋਧ ਕਰਕੇ ਕੀ ਲੈ ਲਓਗੇ? ਮੰਨਿਆ ਮੈਂ ਕੁਝ ਬੰਦੇ ਹੁੰਦੇ ਆ ਵੀ ਤੁਹਾਨੂੰ ਕੋਈ ਜਿਵੇਂ ਤੁਸੀਂ ਖਿਝਾ ਰਹੇ ਹੋ। ਹੁਣ ਜਦੋਂ ਕਦੇ ਵੀ ਬਿਪਤਾ ਪੈਂਦੀ ਆ, ਕਈ ਸਟੇਟਾਂ 'ਚ ਬਿਪਤਾ ਪਈ ਆ ਤੇ ਪੰਜਾਬ ਦੇ ਲੋਕ ਸਭ ਤੋਂ ਪਹਿਲਾਂ ਜਾ ਕੇ ਅੱਗੇ ਖੜਦੇ ਆ। ਉੱਥੇ ਤਾਂ ਕੰਗਣਾ ਰਣੌਤ ਦੇ ਕੋਈ ਭਾਈਵਾਲ ਨਹੀਂ ਖੜੇ, ਉੱਥੇ ਤਾਂ ਉੱਥੇ ਕੋਈ ਵੀ ਨਹੀਂ ਆ ਕੇ ਖੜਾ। ਕੰਗਣਾ ਰਣੌਤ ਜੀ, ਤੁਸੀਂ ਜੇਕਰ ਕੋਈ ਚੰਗਾ ਕਰ ਸਕਦੇ ਹੋ ਉਹ ਕਰੋ, ਮਾੜਾ ਅੱਗੇ ਹੀ ਬਹੁਤ ਕੁਝ ਹੋ ਰਿਹਾ ਤੇ ਤੁਸੀਂ ਭੜਕਾਓ ਨਾ ਲੋਕਾਂ ਨੂੰ। ਤੇ ਮੇਰੇ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਆ ਕਿ ਭਰਾਵੋ, ਅਸਲ ਦੇ ਵਿੱਚ ਤਾਂ ਮੈਨੂੰ ਕਿਸੇ ਨੇ ਫੋਨ ਕੀਤਾ ਸੀ ਕਿ ਬਾਈ ਯਾਰ ਤੁਸੀਂ ਆਹ ਗੱਲ ਬੋਲਿਆ ਜੇ। ਉਹਨੇ ਵੀਰ ਨੇ ਇਹ ਗੱਲ ਕਹੀ ਸੀ ਕਿ ਬਾਈ ਯਾਰ ਤੁਸੀਂ ਇਹਨੂੰ ਮਾੜਾ ਚੰਗਾ ਨਾ ਬੋਲੋ, ਜੇਕਰ ਭਾਵੇਂ ਕਹਿੰਦਾ ਇਹਨੂੰ ਹੋਇਆ ਅਟੈਕ ਵੀ ਹੋਇਆ ਤੇ ਅਗਲੇ ਆਪਾਂ ਨੂੰ ਮਾੜਾ ਕਹੀ ਜਾਣਗੇ, ਤੇ ਬਾਈ ਆਪਾਂ ਇਹਨੂੰ ਮਾੜਾ ਬੋਲ ਕੇ ਆਪਾਂ ਕੁਝ ਨਹੀਂ ਕਰ ਸਕਦੇ। ਤੁਹਾਨੂੰ ਵੀ ਪਤਾ, ਕੰਗਣਾ ਰਣੌਤ ਨੂੰ ਵੀ ਪਤਾ, ਆਪਾਂ ਨੂੰ ਵੀ ਪਤਾ ਕਿ ਉਹਨੂੰ ਕੌਣ ਵਰਤ ਰਿਹਾ। ਉਹਨੂੰ ਬਾਈ ਹੁਣ ਇਸ ਟਾਈਮ ਕੁਰਸੀ ਪਿਆਰੀ ਆ, ਉਹਨੂੰ ਕਿਸੇ ਧਰਮ ਨਾਲ ਨਹੀਂ, ਕਿਸੇ ਉਹਨੂੰ ਜਾਤ ਨਾਲ ਨਹੀਂ, ਕਿਸੇ ਲੋਕਾਂ ਨਾਲ ਨਹੀਂ, ਕਿਸੇ ਬੱਚਿਆਂ ਨਾਲ ਨਹੀਂ, ਕਿਸੇ ਬਜ਼ੁਰਗਾਂ ਨਾਲ ਨਹੀਂ। ਉਹਦਾ ਵੀਰੇ ਹੁਣ ਕੰਮ ਕੁਰਸੀ ਪਿੱਛੇ ਆ। ਅੱਗੇ ਤੁਹਾਨੂੰ ਮਾੜਾ ਬੋਲ ਕੇ ਉਹਨੇ ਐਮਪੀ ਬਣੀ ਆ, ਹੁਣ ਇਹ ਸੋਚਦੀ ਆ ਹੋਰ ਮਾੜਾ ਬੋਲਾਂ, ਹੋਰ ਮਾੜਾ ਬੋਲਾਂ, ਹੋਰ ਮਾੜਾ ਬੋਲਾਂ, ਖੌਰੇ ਕਿਤੇ ਮੈਨੂੰ ਮੰਤਰੀ ਬਣਾ ਦੇਣਗੇ। ਤੇ ਜੇਕਰ ਮੈਨੂੰ ਤੁਸੀਂ ਇੱਕ ਗੱਲ ਦੱਸੋ, ਪੰਜਾਬ ਦੇ ਵਿੱਚ ਮੈਂ ਬੀਜੇਪੀ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਬੀਜੇਪੀ ਵਾਲਿਓ, ਪੰਜਾਬ ਦੇ ਵਿੱਚ ਤੁਸੀਂ ਇਲੈਕਸ਼ਨ ਲੜਨੇ ਆ, ਪੰਜਾਬ ਦੇ ਵਿੱਚ ਤੁਸੀਂ ਐਮਐਲਏ ਦੀਆਂ ਚੋਣਾਂ ਲੜਦੇ ਆ, ਪੰਜਾਬ ਦੇ ਵਿੱਚ ਤੁਸੀਂ ਆਪਦੇ ਐਮਪੀ ਵੀ ਠੱਲੇ। ਬਾਈ ਜਿਨ੍ਹਾਂ ਨੇ ਤੁਹਾਡੀ ਵੋਟ ਨਿਕਲੀ ਆ ਨਾ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟ ਪਾਈ ਆ ਨਾ, ਤੇ ਤੁਸੀਂ ਉਹ ਜਿਨ੍ਹਾਂ ਨੇ ਤੁਹਾਨੂੰ ਵੋਟ ਪਾਤੀ ਤੇ ਤੁਹਾਨੂੰ ਯਾਰ ਉਹਨਾਂ ਦੇ ਮੂੰਹ ਨੂੰ ਸੋਚ ਲਓ ਕਿ ਤੁਸੀਂ ਉਹਨਾਂ ਨੂੰ ਆਤੰਕਵਾਦੀ ਆਤੰਕਵਾਦੀ ਦੱਸਣ ਤੇ ਲੱਗੇ ਹੋਏ ਆ। ਹੱਕ ਬਈ ਸਾਰੇ ਮੰਗਦੇ ਰਹੇ ਆ। ਤੁਸੀਂ ਕਾਂਗਰਸ ਤੋਂ ਹੱਕ ਮੰਗਦੇ ਰਹੇ ਆ, ਪਰ ਅਫਸੋਸ ਦੀ ਗੱਲ ਇਹ ਆ ਕਿ ਅੱਜ ਜਦੋਂ ਤੁਹਾਡੇ ਤੋਂ ਕੋਈ ਹੱਕ ਮੰਗਦਾ, ਇੱਕ ਗੱਲ ਮੈਂ ਕੰਗਣਾ ਰਣੌਤ ਜੀ ਹੋਰ ਕਹਿਣਾ ਚਾਹੂੰਗਾ ਕਿ ਜਦੋਂ ਇਹ ਦਿੱਲੀ ਜਾਂਦੇ ਆ, ਇਹਨਾਂ ਅੱਗੇ ਐਡੇ ਐਡੇ ਚੱਕ ਕੇ, ਜਿਵੇਂ ਕਹਿ ਲਓ ਵੀ ਉਹ ਐਡੀਆਂ ਐਡੀਆਂ ਕੰਧਾਂ ਤਾਂ ਮੈਂ ਕਹਿੰਦਾ ਛੱਪੜ ਦੇ ਨਾਲ ਨਹੀਂ ਕੀਤੀਆਂ ਹੁੰਦੀਆਂ, ਜਿੱਡੀਆਂ ਜਿੱਡੀਆਂ ਕੰਧਾਂ ਇਹਨਾਂ ਨੂੰ ਕਰਤੀਆਂ, ਮਤਲਬ ਪਾਵਰਫੁੱਲ ਕੰਧਾਂ ਕਰਤੀਆਂ ਤਾਂ ਕਿ ਇਹ ਗਾਂਹ ਨਾ ਲੰਘ ਸਕਣ। ਤੁਸੀਂ ਇਹ ਗੱਲ ਦੱਸੋ ਵੀ ਇਹ ਆ ਤਾਂ ਦਿੱਲੀ ਰਹੇ ਸੀ, ਕੀ ਇਹ ਦੇਸ਼ ਦੇ ਲੋਕ ਹੈ ਨਹੀਂ? ਕੀ ਤੁਸੀਂ ਪੰਜਾਬ ਨੂੰ ਮਾੜਾ ਹੀ ਸਮਝ ਰਹੇ ਆ? ਬੀਬਾ ਜੀ, ਜੇਕਰ ਪੰਜਾਬ ਦੇ ਕਿਸੇ ਇੱਕ ਅੱਧੇ ਵਿਅਕਤੀ ਨੇ ਤੁਹਾਨੂੰ ਮਾੜਾ ਬੋਲਿਆ ਤੇ ਉਹਦੇ ਵੱਲੋਂ ਅਸੀਂ ਮਾਫੀ ਚਾਹੁੰਦੇ ਆ, ਪਰ ਤੁਸੀਂ ਸਾਨੂੰ ਮਾੜਾ ਦੱਸਣ ਤੇ ਨਾ ਲੱਗੇ ਰਹੋ। ਇਹ ਪੰਜਾਬ ਦੇ ਲੋਕ ਆ, ਤੁਸੀਂ ਜਿਨ੍ਹਾਂ ਨੂੰ ਆਤੰਕਵਾਦੀ ਦੱਸ ਰਹੇ ਆ, ਜਿਹੜੇ ਆਤੰਕਵਾਦੀ ਹੁੰਦੇ ਉਹਨਾਂ ਕੋਲ ਬੰਬ ਹੁੰਦੇ ਆ, ਉਹਨਾਂ ਕੋਲ ਹਥਿਆਰ ਹੁੰਦੇ ਆ, ਇਹਨਾਂ ਕੋਲੋਂ ਸੋਟੀਆਂ ਤੋਂ ਸਿਵਾਏ ਨਿਕਲਣਾ ਕੁਛ ਨਹੀਂ, ਉਹ ਵੀ ਜਿਹੜੇ ਉਹ ਝੰਡੇ ਵਾਲੇ ਹੁੰਦੇ ਆ। ਇਸ ਕਰਕੇ ਨੁਕਸਾਨ ਸਾਡੇ ਹੁੰਦੇ ਆ, ਨਸ਼ੇ ਦੇ ਨਾਲ ਨੁਕਸਾਨ ਸਾਡੇ ਹੋ ਰਹੇ ਆ। ਸਾਨੂੰ ਤਾਂ ਅੱਗੇ ਸਿਆਸਤਾਂ ਮਾਰਨ ਤੇ ਲੱਗੀਆਂ ਹੋਈਆਂ, ਸਾਨੂੰ ਅੱਗੇ ਏਜੰਸੀਆਂ ਮਾਰਨ ਤੇ ਲੱਗੀਆਂ ਹੋਈਆਂ। ਤੇ ਬੀਬਾ ਜੀ, ਰਹਿੰਦੀ ਖੂੰਹਦੀ ਤੁਸੀਂ ਕਸਰ ਕੱਢੀ ਤੁਰੇ ਆਉਂਦੇ ਆ। ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਬੀਬੀ, ਤੂੰ ਕੋਈ ਆਪਦੇ ਜਿਹੜੇ ਲੋਕ ਸਭਾ ਤੋਂ ਜਿੱਤੀ, ਉਹਨਾਂ ਵਾਸਤੇ ਕੋਈ ਨਾ ਕੋਈ ਚੱਜ ਦਾ ਕੰਮ ਕਰ ਦੇ। ਉਹਨਾਂ ਲੋਕਾਂ ਉੱਥੋਂ ਜੇ ਕੋਈ ਸਕੂਲ ਦੀ ਲੋੜ ਆ, ਸਕੂਲ ਪੂਰਾ ਕਰੋ, ਸਕੂਲ ਕੋਈ ਡਿਮਾਂਡ ਕਰਾ ਕੇ ਨਾ ਉੱਥੇ। ਪਹਿਲੀ ਗੱਲ ਤਾਂ ਮੰਡੀ ਇਹੋ ਜਿਹੇ ਧੰਨ ਮੰਡੀ ਵਾਲੇ ਲੋਕ ਆ, ਜਿਹੜੇ ਮੰਡੀ ਵਾਲੇ ਨੇ ਇਹ ਬੀਬੀ ਨੂੰ ਜਿਤਾ ਕੇ ਹੁਣ ਲੋਕ ਸਭਾ ਦੇ ਵਿੱਚ ਪਤਾ ਨਹੀਂ ਤੁਹਾਡੇ ਵਾਸਤੇ ਕਿਹੜੀ ਕੋਈ, ਮੇਰੇ ਹਿਸਾਬ ਨਾਲ ਤਾਂ ਬੀਬੀਆਂ ਤੋਂ ਅੱਜ ਕੱਢੀ ਤਾਂ ਫਿਲਮਾਂ ਹੀ ਜਾਂਦੀ ਆ, ਕੋਈ ਐਮਰਜੈਂਸੀ ਕੱਢਤੀ, ਕੋਈ ਕੁਛ ਕੱਢਤੀ। ਹੁਣ ਫਿਲਮਾਂ ਕੱਢਣ ਦਾ ਕੰਮ ਨਹੀਂ ਰਿਹਾ। ਫਿਰ ਉਹੀ ਤੁਹਾਨੂੰ ਪੈਸਾ ਹੀ ਪਿਆਰਾ ਤੇ ਫਿਰ ਤੁਸੀਂ ਰਾਜਨੀਤੀ ਚ ਆਓ ਹੀ ਨਾ। ਜਦੋਂ ਰਾਜਨੀਤੀ ਦੇ ਵਿੱਚ ਤਨਖਾਹ ਤੁਹਾਨੂੰ ਦਿੱਤੀ ਜਾਂਦੀ ਆ, ਗੱਡੀਆਂ ਤੁਹਾਨੂੰ ਦਿੱਤੀਆਂ ਜਾਂਦੀਆਂ, ਤੇਲ ਤੁਹਾਨੂੰ ਦਿੱਤਾ ਜਾਂਦਾ, ਰੀਚਾਰਜ ਤੁਹਾਨੂੰ ਦਿੱਤੇ ਜਾਂਦੇ ਆ, ਘਰ ਤੁਹਾਨੂੰ ਦਿੱਤੇ ਜਾਂਦੇ, ਹੋਰ ਤੁਸੀਂ ਕੀ ਭਾਲਦੇ ਆ? ਇਸ ਕਰਕੇ ਭਾਈ, ਜਿਹੜੇ ਵੀ ਐਮਪੀ, ਜਿਹੜੇ ਲੋਕਾਂ ਨੇ ਤੁਹਾਨੂੰ ਜਿਤਾਇਆ ਨਾ, ਉਹਨਾਂ ਲੋਕਾਂ ਦਾ ਭਲਾ ਕਰ ਦਿਓ, ਦੂਜਿਆਂ ਨੂੰ ਨਿੰਦਣ ਚ ਨਾ ਰਹੋ। ਪੰਜਾਬ ਦੇ ਲੋਕਾਂ ਨੇ, ਜਾਂ ਤਾਂ ਬੀਬੀ ਤੂੰ ਪੰਜਾਬ ਚੋਂ ਐਮਪੀ ਉੱਠੀ ਹੋਵੇਂ ਤਾਂ ਤੈਨੂੰ ਵੋਟ ਨਾ ਪਾਈ ਹੋਵੇ, ਚੱਲ ਤੂੰ ਗੁੱਸਾ ਕਰਦੀ ਵੀ ਚੰਗੀ ਲੱਗਦੀ ਸੀ। ਤੈਨੂੰ ਮੰਡੀ ਦੇ ਲੋਕਾਂ ਨੇ ਜਿਤਾਇਆ, ਤੂੰ ਮੰਡੀ ਦੇ ਵਾਸਤੇ ਕੁਛ ਕਰ ਤੇ ਉਹ ਦੇਸ਼ ਦੇ ਵਿੱਚ ਵਿਖਾ। ਫਿਲਮ ਬਣਾਉਣੀ ਹੈ, ਫਿਲਮਾਂ ਮੈਂ ਦੱਸਦਾ। ਇੱਥੇ ਬੇਰੁਜ਼ਗਾਰੀ ਹੋਈ ਪਈ ਆ, ਜਿਹੜਾ ਰੁਜ਼ਗਾਰ ਮੰਗੇ ਉਹਦੇ ਲਾਠੀ ਚਾਰਜ ਹੁੰਦੇ ਆ, ਜਿਹੜਾ ਮੰਤਰੀਆਂ ਨੂੰ ਸਵਾਲ ਕਰੇ ਉਹ ਤੇ ਪਰਚੇ ਹੁੰਦੇ ਆ, ਜਿਹੜਾ ਆਪਦੇ ਹੱਕ ਮੰਗੇ ਉਹਨਾਂ ਤੇ ਪਰਚੇ, ਉਹਨਾਂ ਤੇ ਲਾਠੀ ਚਾਰਜ, ਉਹਨਾਂ ਨੂੰ ਮੰਤਰੀਆਂ ਦੇ ਮੱਥੇ ਨਹੀਂ ਲੱਗਣ ਦਿੰਦੇ। ਬਣਾ ਬੀਬੀ ਫਿਲਮਾਂ ਇੱਥੇ। ਇੱਥੇ ਛੋਟੀਆਂ ਛੋਟੀਆਂ ਬੱਚੀਆਂ ਦੇ ਬਲਾਤਕਾਰ ਹੋਈ ਜਾਂਦੇ ਆ। ਬਣਾ ਬੀਬੀ ਇਸ ਫਿਲਮ ਤੇ, ਇਸ ਮਸਲੇ ਤੇ। ਹੌਸਪੀਟਲਾਂ 'ਚ ਮੌਤਾਂ ਹੋਈ ਜਾਂਦੀਆਂ, ਬੀਬੀ ਬਣਾ ਇਸ ਮਸਲੇ ਤੇ ਫਿਲਮ। ਸਕੂਲਾਂ ਦੇ ਵਿੱਚ ਟੀਚਰ ਪੂਰੇ ਨਹੀਂ। ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਤਗੜੇ ਤਗੜੇ ਕਾਲਜਾਂ 'ਚ ਪੜ੍ਹਦੇ ਆ। ਇਹ ਬੀਬੀ ਇਸ ਮਸਲੇ ਤੇ ਬਣਾ ਨਾ ਫਿਲਮਾਂ ਵੀ ਕਿਉਂ ਨਹੀਂ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ। ਬਣਾਓ।
ਇਹਨਾਂ ਦੇ ਮੰਤਰੀਆਂ ਦੇ, ਤਗੜੇ ਤਗੜੇ ਅਫਸਰਾਂ ਦੇ ਇਲਾਜ ਪ੍ਰਾਈਵੇਟ ਹਸਪੀਟਲਾਂ 'ਚ ਹੁੰਦੇ ਆ। ਬੀਬੀ, ਇਸ ਮਸਲਿਆਂ ਤੇ ਬਣਾ ਜੇ ਫਿਲਮਾਂ ਬਣਾਉਣੀਆਂ ਤਾਂ, ਜਿਹੜਾ ਦੇਸ਼ ਦੇ ਵਿੱਚ ਚੱਲ ਰਿਹਾ। ਕਿਸੇ ਨੂੰ ਨਿੰਦਣ ਦਾ ਕੋਈ ਫਾਇਦਾ ਨਹੀਂ। ਸਾਰੇ ਧਰਮ ਹੀ ਸਾਨੂੰ ਪਿਆਰੇ ਆ, ਚਾਹੇ ਉਹ ਹਿੰਦੂ, ਮੁਸਲਮ, ਸਿੱਖ, ਈਸਾਈ, ਸਾਨੂੰ ਤਾਂ ਸਾਰੇ ਹੀ ਭਾਈ ਭਾਈ ਲੱਗਦੇ ਆ। ਤੇ ਤੁਸੀਂ ਫੁੱਟ ਨਾ ਪਾਓ ਇਹਨਾਂ ਵਿੱਚ। ਤੇ ਪੰਜਾਬ ਦੇ ਲੋਕ ਜਦੋਂ ਵੀ ਕਿਸੇ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ, ਇਸ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਬਿਪਤਾ ਪੈਂਦੀ ਨਾ, ਪੰਜਾਬ ਦੇ ਜਾ ਕੇ ਪੱਗਾਂ ਵਾਲੇ ਹੀ ਖੜਦੇ ਆ। ਪੰਜਾਬ ਦੇ ਲੋਕ ਹੀ ਖੜਦੇ ਆ ਉੱਥੇ, ਵੱਡੇ ਵੱਡੇ ਨਹੀਂ ਖੜਦੇ, ਕੋਈ ਮੰਤਰੀ ਨਹੀਂ ਖੜਦਾ। ਜਦੋਂ ਪੰਜਾਬ 'ਚ ਵੀ ਬਿਪਤਾ ਪੈਂਦੀ ਆ, ਉਦੋਂ ਕੋਈ ਮੰਤਰੀ ਨਹੀਂ ਖੜਦਾ, ਪੰਜਾਬ ਦੇ ਲੋਕ ਖੜਦੇ ਆ। ਜਦੋਂ ਹੈਦਰ ਕਈ ਵਾਰ ਕਿਤੇ ਜੋ ਵੀ ਹੋਇਆ ਕਰੋਨਾ ਵਾਇਰਸ ਦੇ ਵਿੱਚ, ਕਈ ਸੰਸਥਾਵਾਂ ਸਿੱਖਾਂ ਦੀਆਂ ਖੜ ਗਈਆਂ ਸੀ। ਤੇ ਇਸ ਕਰਕੇ ਜਿਹੜੇ ਲੋਕ ਤੁਹਾਡਾ ਪੱਖ ਆ, ਜਿਹੜੇ ਲੋਕ ਹਰ ਧਰਮ ਦੇ ਨਾਲ ਖੜ ਜਾਂਦੇ ਆ, ਤੁਸੀਂ ਉਹਨਾਂ ਲੋਕਾਂ ਨੂੰ ਤਾਂ ਨਾ ਮਾੜਾ ਬੋਲੋ। ਤੇ ਜੇਕਰ ਭਾਈ ਤੁਹਾਡੀ ਕਿਸੇ ਇੱਕ ਨਾਲ ਰੰਜਿਸ਼ ਹੈਗੀ ਆ, ਤੁਸੀਂ ਉਹਨੂੰ ਮਾੜਾ ਬੋਲੋ, ਸਾਰੀ ਕੌਮ ਨੂੰ ਬਿਲੇ ਤਾਂ ਨਾ ਚੜਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।